ਗਿਰੇ ਮੈ ਤਾਂ ਕਹਿੰਦਾ ਇਹ ਜਿੰਦਗੀ ਰੱਬ ਕਿਸੇ ਨੂੰ ਦੇਵੇ ਨਾ ਜੈ ਜੀ ਅਜੀ ਕੱਟ ਰਹੇ ਆਗੇ ਚਲ ਇਹ ਦੇਖ ਕੇ ਅਗਲਾ ਮੇਰਾ ਗੈਨ ਦਾ ਘੱਟੇ ਵਰਗੇ ਦਾ ਬੇਗ ਅਗਲਾ ਕਹਿੰਦਾ ਕੱਢਾ ਵਧੀਆ ਸਰੀਰ ਪਰਦੇ ਤੋਂ ਅੱਗ ਕਾ ਪਤਾ ਲੱਗਦਾ ਅਗਲਾ ਫੇਰ ਕਹਿੰਦਾ ਵੀ ਪਰਮਾਤਮਾ ਨਾ ਇਹ ਨਾ ਐ ਜਣਾ ਕਰੀ ਕਿਸੇ ਨਾਲ ਲਾਜੀ ਕਰ ਲ ਮਖਾਣੇ ਵੇਚਦਾ ਪਾਇ ਬਲਾ ਬੱਚੇ ਠੀਕ ਤਾਂ ਇਹਨਾਂ ਦੇ ਜੋ ਫਾਦਰ ਸਾਹਿਬ ਸਾਨੂੰ ਉਹਨਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ ਜੋ ਘਰ ਦੇ ਹਾਲਾਤ ਹਨ ਵੱਧ ਤੋਂ ਵੱਧਰ ਹੋ ਗਏ ਕਿਸੇ ਵੀ ਰਿਸ਼ਤੇਦਾਰ ਭੈਣ ਭਾਈ ਵੱਲੋਂ ਇਹਨਾਂ ਨੂੰ ਲਵੇ ਨਹੀਂ ਲਗਾਇਆ ਗਿਆ ਜੋ ਲੜਕਾ ਹੈ ਦੀਪਕ ਦੀ ਤੁਹਾਨੂੰ ਦੱਸਦੀ ਕਿ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਦਿਨੋ ਦਿਨ ਘਟਦੀ ਜਾ ਰਹੀ ਹੈ ਹੁਣ ਘਟ ਕੇ 8 ਤੋਂ ਵੀ ਜ਼ਿਆਦਾ 8% ਤੋਂ ਜ਼ਿਆਦਾ ਘਟ ਗਈ ਹੈ ਆਂਟੀ ਜੇ ਹਨ ਇਹਨਾਂ ਦੇ ਮਦਰ ਹਨ ਉਹਨਾਂ ਨੂੰ ਪੋਲੀਓ ਹੋਇਆ ਹੋਇਆ ਹੈ ਹਾੜ ਦੇ ਮਰੀਜ਼ ਹਨ ਦਵਾਈ ਲੈਣ ਜਾ ਸਮਰਥ ਹਨ ਦੋਨੋਂ ਦੀ ਛੋਟੀ ਭੈਣ ਹੈ ਉਹ ਵੀ ਬਿਮਾਰ ਰਹਿੰਦੀ ਹੈ ਬੋਲ ਸੁਣ ਨਹੀਂ ਸਕਦੀ ਜਿਸ ਕਾਰਨ ਵੀ ਇਹਨਾਂ ਨੂੰ ਕਾਫੀ ਦਿੱਕਤਾਂ ਸਾਹਮਣਾ ਕਰਨਾ ਪੈ ਰਿਹਾ ਹੈ ਮੇਰੇ ਮੇਰੇ ਡੈਡੀ ਵੀ ਘਰੇ ਬੈਠੇ ਰਹਿੰਦੇ ਨੇ ਚਾਹੇ ਕੋਈ ਨਾ ਵੀ ਕੰਮ ਕਰਦੇ ਤਾਂ ਵੀ ਮੈਂ ਉਹ ਕਰਦਾ ਕਰਦਾ ਤੱਕ ਕੇ ਰੱਖਿਆ ਜਦੋਂ ਮੈਨੂੰ 16% ਦੇਖਦਾ ਵੀ ਗ੍ਰੇਮ ਆਪ ਤੇ ਕਰਦਾ ਸਾਰਾ ਕਰਦਾ ਚੱਕਿਆ ਹੋਇਆ ਜਦੋਂ ਮੇਰਾ ਡੈਡੀ ਘਰ ਆਇਆ ਉਹ ਦਰਵਾਜ਼ੇ ਦੇ ਥੱਲੇ ਲੱਗ ਗਿਆ ਉਹਦੋਂ ਨਹੀਂ ਆਵੇਗਾ ਜਦੋਂ ਮੇਰਾ ਡੁੱਬੀ ਗਿਆ ਕੋਈ ਜਨੇ ਨਹੀਂ ਪੁੱਛਿਆ ਹੋਏਗਾ ਕਿਸੇ ਨੇ ਕੋਈ ਛਾਰਾ ਨਹੀਂ ਲਾਇਆ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਜਿੰਦੇ ਹੋਗੇ ਮਰਦੇ ਹੋਗੇ ਕਿਸੇ ਨੇ ਨਹੀਂ ਪੁੱਛਿਆ ਪੰਜਨ ਵੀਰੇ ਤਾਂ ਨਾ ਯਾਰ ਆਂਦੇ ਮੇਰੇ ਮੰਮੀ ਦੀ ਤੇ ਮੇਰੀ 4000 ਰੁਪਿਆ ਕਰਾਇਆ ਮੇਰੇ ਇਸ ਮਗਾਂ ਦਾ ਪੈਣਾ ਮੇਰੀ ਉਹਦਾ ਐਂਡੀਕੈਪਟ ਦਾ ਸਰਟੀਫਿਕੇਟ ਨਹੀਂ ਬਣਿਆ ਆਇਆਗਾ ਉਹਦੇ ਕੰਨਾਂ ਤੇ ਪੜਦੇ ਗਲੇ ਹੋਏ ਨੇ ਵੀਰੇ ਉਹਦੇ ਕਰਕੇ ਉਹਨੂੰ ਛੋਟੀ ਉੰਦੀ ਤੋਂ ਨਹੀਂ ਸੁਣਿਆ ਨਾ ਬੋਲਣ ਲੱਗੀ ਵਿਚਾਰੀ ਉਹਦਾ ਟੈਕ ਟਲੀ ਗਿਆ ਚੰਡੀਗੜ੍ਹ ਤੋਂ ਵੀਰੇ ਪਹਿਲਾਂ ਪਟਿਆਲੇ ਤੋਂ ਲਿ ਗਿਆ ਦੀ ਪਟਿਆਲੇ ਤੋਂ ਚੰਡੀਗੜ੍ਹ ਮੁੜ ਕੇ ਉਹ ਵੀ ਟੈਕਟ ਨਹੀਂ ਕਰਾਉਆ ਵੀਰੇ ਬੈਜਿਆ ਕਰਨ ਵੀਰੇ ਆ ਮੇਰਾ ਮੇਰੀ ਮੰਮੀ ਦਾ ਐਂਡੀਕੈਪਟ ਦਾ ਸਰਟੀਫਿਕੇਟ ਹੈ ਇਹ ਕਹਾ ਸੀ ਗਈ ਇਹ ਵੀ ਇਹ ਹਾਂ ਇਹ ਉਹਨਾਂ ਜੂ ਡੀ ਆਈ ਕਾਰਡ ਬਣ ਕੇ ਆਇਆ ਦੀ ਗਈ ਉਹਨੇ ਤੇ ਆ ਮੇਰੀ ਭੈਣ ਦਾ ਟਿਕਟ ਲਿਖਿਆ ਹੋਇਆ ਈ ਆ ਦੇਖੋ ਇਹ ਸਿੱਧਾ ਗੀ ਆ ਵੀਰੇ ਤਿੰਨ ਢੇੜੇ ਕਢਾ ਚੁੱਕੇ ਨੇ ਆ ਲਿਖਿਆ ਪਿਆ ਹੈਗਾ ਤੇ ਕਹਿੰਦੇ ਕਿਨੇ ਵੀ ਕਦੋਂ ਹੋਊਗਾ ਟੈਸਟ ਵੀਰੇ ਗਰੀਬ ਬੰਦੇ ਨੂੰ ਕੋਈ ਨਹੀਂ ਰਾਹ ਬੰਦਾ ਚਾਰ ਢੇੜੇ ਲਾ ਚੁੱਕਿਆ ਮੈਂ ਇੱਕ ਢੇੜਾ ਤਾਂ ਇਹ ਲੱਗ ਗਿਆ ਉਸ ਤੋਂ ਬਾਅਦ ਤਿੰਨ ਵਾਰੀ ਉਹਨਾਂ ਨੇ ਬੁਲਾਇਆ ਕੇ ਇਹਨਾਂ ਦੀ ਕਾਪੀ ਹੈ ਜੇ ਕੋਈ ਦਾਨੀ ਸੱਜਣ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦੀ ਹੈਲਪ ਕਰਨੀ ਚਾਹੇ ਤਾਂ ਕਰ ਸਕਦਾ ਹੈ ਕਿਉਂਕਿ ਬੜੀ ਹੀ ਤੰਗੀ ਦੇ ਵਿੱਚੋਂ ਗੁਜ਼ਰ ਰਹੇ ਹਨ ਗਿਆਨ ਬੰਦੇ ਵੀ ਛੋਟੇ ਨੇ ਇਹਦੇ ਮਗਾਰੇ ਵਿੱਚ ਪੈਣੀ ਹੀ ਆਪਣੀ ਜੀ ਇਹ ਰਹਿ ਤਾਂ ਕਿਹੜਾ ਛੁੱਟ ਜੇ ਬੰਦਾ ਕੋਕੋ ਜਿਹੜੀ ਪੈਨਸ਼ਨ ਆਉਂਦੀ ਉਹ ਤਾਂ ਕਿਰਾਇਆ ਦੇਣਾਂ ਗਈਆਂ ਦੀ ਹੈ ਉਹ ਤੋਂ ਵੱਧ ਹੀ ਲੱਗ ਜਾਂਦੀ ਨੇ ਹਾਂਜੀ ਇਹ ਨਹੀਂ ਸਾਡੇ ਪੈਸੇ ਨਹੀਂ ਆ ਜਾਂਦੇ ਇਹਨੂੰ ਮੰਗਦਾ ਕੀ ਕਰਾਂ ਪੁਰਾਣਾ ਕੰਦਾ ਬੰਦਾ ਵਾ ਅੱਜ ਤੁਹਾਨੂੰ ਇੱਕ ਅਜਿਹੇ ਪਰਿਵਾਰ ਦੇ ਰੂਬਰੂ ਕਰਾਵਾਂਗੇ ਜਿਨ੍ਹਾਂ ਦੇ ਕਿ ਕੁਦਰਤ ਦਾ ਕਹਿਰ ਲਗਾਤਾਰ ਟੈਂਦਾ ਜਾ ਰਿਹਾ ਹੈ ਤੁਹਾਨੂੰ ਦੱਸ ਦਈਏ ਕਿ ਇੱਕ ਪਰਿਵਾਰ ਦੇ ਵਿੱਚ ਤਿੰਨ ਜਣੇ ਹਨ ਔਰ ਤਿੰਨੋਂ ਜਣੇ ਹੈਂਡੀਕੈਪਟ ਹਨ ਕਮਾਈ ਦਾ ਕੋਈ ਸਾਧਨ ਨਹੀਂ ਰੋਟੀ ਪਾਣੇ ਦਾ ਕੋਈ ਸਾਧਨ ਨਹੀਂ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਜੋ ਫਾਦਰ ਸਾਹਿਬ ਸਾਨੂੰ ਉਹਨਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ ਜੋ ਘਰ ਦੇ ਹਾਲਾਤ ਹਨ ਵੱਧ ਤੋਂ ਵੱਤਰ ਹੋ ਗਏ ਕਿਸੇ ਵੀ ਰਿਸ਼ਤੇਦਾਰ ਭੈਣ ਭਾਈ ਵੱਲੋਂ ਇਹਨਾਂ ਨੂੰ ਲਵੇ ਨਹੀਂ ਲਗਾਇਆ ਗਿਆ ਜੋ ਲੜਕਾ ਹੈ ਦੀਪਕ ਦੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਦਿਨੋ ਦਿਨ ਘਟਦੀ ਜਾ ਰਹੀ ਹੈ ਹੁਣ ਘਟ ਕੇ 8 ਤੋਂ ਵੀ ਜ਼ਿਆਦਾ 8% ਤੋਂ ਜ਼ਿਆਦਾ ਘਟ ਗਈ ਹੈ ਆਂਟੀ ਜੇ ਹਨ ਇਹਨਾਂ ਦੇ ਮਦਰ ਹਨ ਉਹਨਾਂ ਨੂੰ ਪੋਲੀਓ ਹੋਇਆ ਹੋਇਆ ਹੈ ਹਾਰਟ ਦੇ ਮਰੀਜ਼ ਹਨ ਦਵਾਈ ਲਿਆਂਚਾ ਸਮਰਥ ਹਨ ਦੋਨੋਂ ਦੀ ਛੋਟੀ ਭੈਣ ਹੈ ਉਹ ਵੀ ਬਿਮਾਰ ਰਹਿੰਦੀ ਹੈ ਬੋਲ ਸੁਣ ਨਹੀਂ ਸਕਦੀ ਜਿਸ ਕਾਰਨ ਵੀ ਇਹਨਾਂ ਨੂੰ ਕਾਫੀ ਦਿੱਕਤਾਂ ਸਾਹਮਣੇ ਕਰਨਾ ਪੈ ਰਿਹਾ ਹੈ 3000 ਰੁਪਿਆ ਇਹਨਾਂ ਨੂੰ ਪੈਨਸ਼ਨ ਮਿਲਦੀ ਹੈ ਤੇ 4000 ਰੁਪਿਆ ਕਿਰਾਇਆ ਹੈ ਮਕਾਨ ਦਾ ਤੇ ਮੰਗਤੰਗ ਕੇ ਲੋਕਾਂ ਤੋਂ ਇਹ ਕਿਰਾਇਆ ਭਰਦੇ ਹਨ ਗੁਜ਼ਾਰਾ ਕਿਵੇਂ ਚੱਲ ਰਿਹਾ ਘਰ ਦਾ ਕਿਉਂਕਿ 1000 ਰੁਪਿਆ ਦਾ ਮੰਗ ਕੇ ਭਰਦੇ ਨੇ ਕਿਰਾਇਆ ਵੀ ਦੀਪਕ ਜੀ ਨਾਲ ਗੱਲਬਾਤ ਕਰਾਂਗੇ ਅ ਦੀਪਕ ਜੀ ਕਿਸ ਤਰ੍ਹਾਂ ਦੇਖਦੇ ਹੋ ਕਿ ਬਣਾ ਐਸੋ ਜਿਹੜਾ ਗੁਜ਼ਾਰਾ ਕਰਦਾ ਹੈ ਕਿਸ ਤਰ੍ਹਾਂ ਚੱਲ ਰਿਹਾ ਤੁਸੀਂ ਐਸੀ ਕਾਲ ਜੀ ਵੀਰੇ ਗੁਜ਼ਾਰਾ ਤਾਂ ਹੁਣ ਪਤਾ ਹੀ ਆਪਾਂ ਨੂੰ ਜਦੋਂ ਆਪਾਂ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਕੰਮ ਆਪਾਂ ਕਰ ਨਹੀਂ ਸਕਦੇ 5% ਨੀਗਾ ਦੱਸ ਰਹੇ ਨੇ ਵੀਰੇ 5% ਨੀਗਾ ਨਾਲ ਬੰਦਾ ਕੀ ਕੰਮ ਕਰੂਗਾ ਉਹ ਸਭ ਨੂੰ ਹੀ ਪਤਾ ਹੈਗਾ ਜਦੋਂ ਆਪਣੀ ਨੀਗਾ ਵੀਰੇ 16% ਦੀ ਉਦੋਂ ਆਪਾਂ ਕੰਮ ਕਰਦੇ ਰਿਆਂ ਲੇਬਰ ਕਰੀਏ ਸਾਰਾ ਕੁਝ ਕਰਿਆ ਜਿਹੜਾ ਕੁਝ ਹੁੰਦਾ ਸੀ ਵੀਰੇ ਆਪਾਂ ਆਪਣੇ ਘਰ ਦਾ ਖਰਚਾ ਚੱਕ ਕੇ ਰੱਖਿਆ ਪਰ ਅੱਜ ਹੁਣ ਜਦੋਂ ਰਹਿ ਹੀ 5% ਉਹ ਕਹਿੰਦੇ ਨੇ ਵੀ ਮਸ਼ੀਨ ਤਾਂ ਕਹਿੰਦੇ ਆ ਕੁਝ ਵੀ ਨਹੀਂ ਹੈਗਾ ਇਹ ਦਿਖਦਾ ਹੀ ਨਹੀਂ ਡਾਕਟਰ ਸਾਹਿਬ ਨੇ ਕਿਹਾ ਦੀ ਵੀ 5% 4% ਦਾ ਆਈਡੀਆ ਵੀ ਇੰਨੀ ਕ ਹੈਗੀ ਅੱਖ ਦੇ ਕੋਈ ਸਾਈਡ ਤੋਂ ਦਿਖਦਾ ਹੈਗਾ ਸਾਹਮਣੇ ਕੁਝ ਨਹੀਂ ਦਿਖਦਾ ਵੀਰੇ ਜਦੋਂ ਹੁਣ ਦੇਖਦਾ ਨਹੀਂ ਤਾਂ ਗੁਜਾਰਾ ਫਿਰ ਤੁਹਾਨੂੰ ਪਤਾ ਹੀ ਹੈ ਨਾ ਕੋਈ ਭਾਈ ਹੈ ਭੈਣ ਵਿਚਾਰੀ ਛੋਟੀ ਇਹਨੂੰ ਸੁਣਦਾ ਨਹੀਂ ਨਾ ਇਹ ਬੋਲਦੀ ਹੈ ਤੇ ਮਾਂ ਮੇਰੀ ਮੰਮੀ ਨੂੰ ਮੇਰੇ ਨੂੰ ਉਧਰ ਅੰਗ ਦਾ ਅਟੈਕ ਹੋ ਗਿਆ ਦੀਗਾ 4.5 ਸਾਲ ਦੇ ਨੇੜੇ ਤੇੜੇ ਹੋ ਗਏ ਵੀਰੇ ਮੰਜੇ ਤੇ ਬੈਠੇ ਨੇ ਦਵਾਈ ਚਲਾਈ ਦੀ ਵੀਰੇ ਹੁਣ ਪਹਿਲਾ ਬੰਦ ਹੋਊਗੀ ਦੀ ਪੈਸੇ ਕਰਨਾ ਵਿੱਚ ਦੀ ਜਿਵੇਂ ਕਹਿੰਦੇ ਨੇ ਵੀ ਕਿਸੇ ਨੇ ਮਦਦ ਕਰੀ ਤਾਂ ਦੇ ਦਿੱਤੀ ਦਵਾਈ ਨਹੀਂ ਫੇਰ ਕੱਢ ਜਾਂਦੀ ਆ ਪਰ ਆਲੇ ਵੀ ਮਾੜਾ ਮੋਟਾ ਵੀ ਨਹੀਂ ਤੁਰਨ ਲੱਗੇ ਹੈਗੇ ਵੀਰੇ ਬਹੁਤ ਔਖਾ ਹੋਇਆ ਪਿਆ ਗੁਜ਼ਾਰੇ ਦਾ ਕਦੋਂ ਤੋਂ ਬਿਮਾਰ ਨੇ ਟੀ ਬਿਮਾਰ ਵੀਰੇ ਸਾਢੇ 4 ਸਾਲ ਹੋ ਗਏ ਇਹਨਾਂ ਨੂੰ ਪਹਿਲਾਂ ਤੁਰਦੇ ਫਿਰਦੇ ਦੀਗੇ ਸਾਰਾ ਘਰ ਦਾ ਕੰਮ ਕਰਦੇ ਸੀ ਠੀਕ ਦੀ ਜਿੱਦੇ ਦਾ ਦਰਨ ਗਦਾ ਅਟੈਕ ਹੋਇਆ ਹੈਗਾ ਵੀਰੇ ਉਦੋਂ ਦੇ ਮੰਜੇ ਤੇ ਬੈਠੇ ਨੇ ਪਹਿਲਾਂ ਵਿੱਚ ਦੀ ਥੋੜਾ ਜਿਹਾ ਤੁਰਨ ਲੱਗੇ ਦੀ ਦਵਾਈਆਂ ਸ਼ੁਰੂ ਚੋ ਚਲਾਈਆਂ ਦੀ ਤੁਰਨ ਲੱਗੇ ਦੀ ਮਾੜਾ ਮੋਟਾ ਸਟੈਂਡ ਨਾਲ ਵੀਰੇ ਤੇ ਮੁੜ ਕੇ ਹੁਣ ਦਵਾਈਆਂ ਜਦੋਂ ਵੀਰੇ ਬੰਦ ਹੋਊਗੀਆਂ ਤਾਂ ਆਪੀ ਤੁਹਾਨੂੰ ਪਤਾ ਹੀ ਹੈਗਾ ਮੰਜੇ ਤੇ ਬੈਠੇ ਨੇ ਵੀਰੇ ਤੁਰਿਆ ਨਹੀਂ ਜਾਂਦਾ ਦੀਪਕ ਜੀ ਗੱਲ ਕੀਤੀ ਉਹ ਤੁਹਾਡੇ ਫਾਦਰ ਸਾਹਿਬ ਦੀ ਕੀ ਹੋਇਆ ਸੋਨ ਨੂੰ ਤੇ ਡੈਥ ਕਿਸ ਤਰ੍ਹਾਂ ਹੋਈ? ਮੇਰੇ ਡੈਡੀ ਦਾ ਮੇਰੇ ਦਾ ਤੇ ਸੜਕ ਤੇ ਘਰ ਕੋਲ ਹੀ ਐਕਸੀਡੈਂਟ ਹੋ ਗਿਆ ਦੀਗਾ। ਕਿਸੇ ਨੇ ਮੋਟਰਸਾਈਕਲ ਮਾਰਿਆ। ਉਹਨਾਂ ਦੇ ਸਿਰ ਤੇ ਜ਼ੱਟਾ ਲੱਗ ਗਈ। ਉਹ ਤੋਂ ਬਾਅਦ ਵੀਰੇ ਮੈਂਟਲੀ ਅਫਸੈਟ ਹੋ ਗਏ। ਬਥੇਰੇ ਉਹਨਾਂ ਦਾ ਲਾਈ ਕਰਾਇਆ ਪਰ ਕੋਈ ਇਲਾਜ ਨਹੀਂ ਹੋਇਆ। ਇੱਕ ਸਾਲੋਂ ਮੰਝੇ ਤੇ ਪੈ ਰਹੇ ਉਹ ਦੀ ਉਹਦੇ ਡੈਥ ਹੋ ਵੀ। ਤਾਂ ਇਸ ਦੌਰਾਨ ਫਿਰ ਕਿਸੇ ਰਿਸ਼ਤੇਦਾਰ ਨੇ ਭੈਣ ਭਾਈ ਨੇ ਕਿਉਂਕਿ ਨਾਨਕਿਆਂ 14 ਦਾਦਕਿਆਂ ਚੋਂ ਕੋਈ ਹੈਲਪ ਕਰਦੇ ਨੇ ਜੀ। ਕੋਈ ਪਤਾ ਲੈਣਾ ਨੰਗਾ ਗਾ ਕਿਹਨੇ ਕੁਇਜਨ ਨਹੀਂ ਪੁੱਛਿਆ ਹੋਏਗਾ ਕਿਸੇ ਨੇ ਕੋਈ ਚਰਨੀ ਲਾਇਆ ਕਿ ਜਿਸ ਨੇ ਪੁੱਛਿਆ ਨਹੀਂ ਵੀ ਤੁਸੀਂ ਜਿੰਦੇ ਹੋਗੇ ਮਰਦੇ ਹੋਗੇ ਕਿਸੇ ਨੇ ਨਹੀਂ ਪੁੱਛਿਆ ਦਿਪਕ ਜੀ ਕਰਾਇਆ ਕਿੰਨਾ ਗਾ ਤੇ ਪੈਨਸ਼ਨ ਕਿੰਨੀ ਆ ਫਿਰ ਕਿਸਤਾ ਮੈਂਟੇਨ ਕਰਦੇ ਹਾਂ ਪੈਨਸ਼ਨ ਵੀਰੇ 3000 ਆਉਂਦੀ ਹੈ ਮੇਰੇ ਮੰਮੀ ਦੀ ਤੇ ਮੇਰੀ 4000 ਰੁਪਿਆ ਕਰਾਇਆ ਮੇਰੇ ਇਸ ਮਗਾਂ ਦਾ ਪੈਣਾ ਮੇਰੀ ਉਹ ਦਾ ਇੰਡੀਕੈਪਟ ਦਾ ਸਰਟੀਫਿਕੇਟ ਨਹੀਂ ਬਣਿਆ ਆਇਆਗਾ ਉਹਦੇ ਕੰਨਾਂ ਤੇ ਪੜਦੇ ਗਲੇ ਹੋਏ ਨੇ ਵੀਰੇ ਉਹਦੇ ਕਰਕੇ ਉਹਨੂੰ ਛੋਟੀ ਹੁੰਦੀ ਤੋਂ ਨਹੀਂ ਸੁਣਿਆ ਨਾ ਬੋਲਣ ਲੱਗੀ ਵਿਚਾਰੀ ਉਹਦਾ ਟੈਕ ਟਲੀ ਗਿਆ ਚੰਡੀਗੜ੍ਹ ਤੋਂ ਵੀਰੇ ਪਹਿਲਾਂ ਪਟਿਆਲੇ ਤੋਂ ਲਿ ਗਿਆ ਦੀ ਪਟਿਆਲੇ ਤੋਂ ਚੰਡੀਗੜ੍ਹ ਮੁੜ ਕੇ ਉਹ ਵੀ ਟੈਕਟ ਨਹੀਂ ਕਰਾਉਿਆ ਵੀਰੇ ਬੈਜਿਆ ਕਰਨ ਦੁਬਾਰਾ ਜੀ ਫੇਰ ਪਟਿਆਲੇ ਲਗਾਇਆ ਡਾਕਟਰ ਸਾਹਿਬ ਤੋਂ ਹੁਣ ਤਿੰਨ ਗੇੜੇ ਪਟਿਆਲੇ ਮੈਂ ਕੱਢ ਚੁੱਕਿਆ ਐਂ ਵੀਰੇ ਮੰਗਦਾਂਗੇ ਕਦੇ ਕਿਸੇ ਨੂੰ ਕਹਿੰਨਾ ਕਦੇ ਕਿਸੇ ਨੂੰ ਕਹਿੰਨਾ ਤਿੰਨ ਗੜੇ ਲੱਗ ਚੁੱਕੇ ਪਰ ਉਹਦਾ ਜਿਹੜਾ ਬੈਰਾਂ ਡੈਟ ਕਰਨਾ ਉਹਨਾਂ ਨੇ ਉਹ ਵੀ ਹੈ ਕਿ ਕਿੰਨਾ ਸੁਣਦਾ ਕਿੰਨਾ ਨਹੀਂ ਸੁਣਦਾ ਪਰ ਉਹਨਾਂ ਨੂੰ ਆਪਣੇ ਦੁਸਤੇ ਦੇ ਵਿਜਵਾਚ ਨਹੀਂ ਪਰ ਨਾ ਉਹਨ ਬਟਿਆਲੇ ਉਹਨਾਂ ਦੀ ਮਸ਼ੀਨ ਕਹਿੰਦੇ ਚੱਲ ਰਹੀ ਐ ਨਾ ਡੈਟ ਕਰ ਰਹੇ ਨੇ ਮੇਰੇ ਬਚਾਲੇ ਲਟਕਿਆ ਪਿਆ ਦੀਪਕੀ ਹੱਥ ਜੋੜੇ ਫਾਈਲ ਦੀ ਐ ਕਿਹਦੀ ਐ ਫਾਈਲ ਇਹ ਪਹਿਲੇ ਮੇਰਾ ਮੇਰਾ ਮੇਰੀ ਮੰਮੀ ਦਾ ਐਨ ਡੀ ਕੈਪਟਲ ਦਾ ਸਰਟੀਫਿਕੇਟ ਆਈ ਇੱਕ ਮੇਰਾ ਹੀ ਇੱਕ ਮੇਰੇ ਮੰਮੀ ਦਾ ਹੀ ਇਹ ਕਹਾ ਸੀ ਗਈ ਇਹ ਵੀ ਇਹ ਹਾਈ ਇਹ ਉਹਨਾਂ ਜੂ ਡੀਆਈ ਕਾਰਡ ਬਣ ਕੇ ਆਇਆ ਦੀ ਗਾਈ ਉਹਨੇ ਤੇ ਆ ਮੇਰੀ ਭੈਣ ਦਾ ਟਿਕਟ ਲੀកਿਆ ਹੋਇਆ ਈ ਆ ਦੇਖੋ ਇਹ ਚਿੱਦਾ ਕੇ ਆ ਵੀਰੇ ਤਿੰਨ ਗੇੜੇ ਕਢਾ ਚੁੱਕੇ ਨੇ ਆ ਲਿਖਿਆ ਪਿਆ ਹੈਗਾ ਤੇ ਕਹਿੰਦੇ ਕਿਨੇ ਵੀ ਕਦੋਂ ਹੋਊਗਾ ਟੈਸਟ ਵੀਰੇ ਗਰੀਬ ਬੰਦੇ ਨੂੰ ਕੋਈ ਨਹੀਂ ਰਾਹ ਬੰਦਾ ਚਾਰ ਗੇੜੇ ਲਾ ਚੁੱਕਿਆ ਮੈਂ ਇੱਕ ਗੇੜਾ ਤਾਂ ਐ ਲੱਗ ਗਿਆ ਉਦੋਂ ਬਾਅਦ ਤਿੰਨ ਵਾਰੀ ਉਹਨਾਂ ਨੇ ਬੁਲਾਇਆ ਦੀਪੂਏ ਤੁਹਾਨੂੰ ਦਿਖਣ ਦਾ ਬਹੁਤ ਤੰਗੀ ਹੈ 5% ਦੀ ਨਾਗਾ ਫਿਰ ਕਿਹਦੇ ਨਾਲ ਜਾਣੇ ਉਹ ਕਿਵੇਂ ਉੱਥੇ ਡਾਕਟਰਾਂ ਨੂੰ ਮਿਲਦੇ ਹੋ ਵੀਰੇ ਕਿਸੇ ਨਾਲ ਲੈ ਕੇ ਜਾਣਾ ਪੈਂਦਾ ਜਿੰਨਾ ਟਾਈਮ ਕੋਈ ਨਾਲ ਨਹੀਂ ਤੁਰਦਾ ਉੱਠ ਕੇ ਉਹਨਾ ਟਾਈਮ ਅਸੀਂ ਜਾ ਨਹੀਂ ਸਕਦੇ ਨਾਲੇ ਵੀਰੇ ਖਰਚਾ ਨਾਲੇ ਨਾਲੇ ਕੰਮ ਨਹੀਂ ਹੋਇਆ ਸਾਡਾ ਦੀਪੂਏ ਤੁਹਾਨੂੰ ਜਿਹੜੀ ਤੁਹਾਡੀ ਨਿਗਾਹ ਦੀ ਪ੍ਰੋਬਲਮ ਹੈ ਇਹ ਕਦੋਂ ਤੋਂ ਹੈ ਕਿ ਪੈਨ ਬਚਪਨ ਤੋਂ ਅਜਿਹਾ ਹੀ ਸੀਗੇ ਜਾਂ ਬਾਅਦ ਚ ਕੋਈ ਐਕਸੀਡੈਂਟ ਵਗੈਰਾ ਹੋਇਆ ਜਾਂ ਜਿਹਨਾਂ ਨਿਗਾਹ ਚਲੀ ਗਈ ਨਹੀਂ ਵੀਰੇ ਚ ਚੌਥੀ ਕਲਾਸ ਚ ਵੱਡਦਾ ਦੀ ਮੈਂ ਸਕੂਲ ਚੋ ਮੈਡਮਾਂ ਨੇ ਕਿਹਾ ਕਰੇ ਸਾਡੇ ਵੀ ਨੀਗਾ ਘਟ ਰਹੀ ਹੈ ਇਹਦੀ ਚੈੱਕ ਕਰੋ ਉਦੋਂ ਬਾਅਦ ਚੈੱਕ ਕਰਾਈ ਬਈ ਪਹਿਲਾਂ ਸੰਗਰੂਰ ਕਰਾਈ ਉਰੇ ਉਰੇ ਬਰਨਾਲੇ ਤੇ ਤਾਂ ਬਰਨਾਲੇੋਂ ਕਹਿੰਦੇ ਲੁਧਿਆਣਾ ਚੱਲ ਜਾਓ ਉਦੋਂ ਬਾਅਦ ਕਹਿੰਦੇ ਪੀਜੀਆ ਚੱਲ ਜਾਓ ਬਸ ਫਿਰ ਪੀਜੀਆ ਆਕੇ ਦਾ ਵੀਰੇ ਕੀ ਕਹਿੰਦੇ ਸਾਡਾ ਸਾਰਾ ਕੁਝ ਹੀ ਫਿੱਕ ਗਿਆ ਵੀਰੇ ਉਹ ਕਹਿੰਦੇ ਅੱਕਾਂ ਦੀਆਂ ਜਿਹੜੀਆਂ ਨਾੜਾਂ ਨੇ ਉਹ ਖਤਮ ਨੇ ਪਿੱਛੋਂ ਇਹਦਾ ਕੋਈ ਹੱਲ ਨਹੀਂ ਹੈਗਾ ਕਹਿੰਦੇ ਅੱਕਾ ਜਨੁਕਸ ਹੋ ਗਏ ਆਪਰੇਸ਼ਨ ਵੀ ਹੋ ਜਾਂਦਾ ਲੈਂਜ ਵੀ ਪੈ ਜਾਂਦੇ ਨੇ ਸਾਰਾ ਕੁਝ ਹੋ ਜਾਂਦਾ ਕਹਿੰਦੇ ਕਦੇ ਪਰ ਜਿਹੜੀਆਂ ਪਿੱਛੋਂ ਨਾੜਾ ਖੂਨ ਵਾਲੀਆਂ ਅੱਖਾਂ ਦੀਆਂ ਖਤਮ ਹੋ ਗਈਆਂ ਵੀ ਉਹਦਾ ਹਲੇ ਤਾਂ ਕੋਈ ਲਾਜ ਹੈ ਨਹੀਂ ਕਿ ਜੇ ਕੋਈ ਲਾਜ ਆਊਗਾ ਤਾਂ ਤੁਹਾਨੂੰ ਪਤਾ ਲੱਗ ਜੀ ਉਦੋਂ ਬਾਅਦ ਵੀਰਾਂਗੇ ਦੇ ਦੇਖਾ ਤਾ ਹੁਣ ਕਦੇ ਅਰਧ ਵਾਰ ਕਦੇ ਕਿਤੇ ਕਦੇ ਕਿਤੇ ਜਦ ਅੰਦਰ ਵੀ ਦਿਖਾ ਕੇ ਆਏ ਅਸੀਂ ਪਰ ਕੋਈ ਹਾਲ ਨਹੀਂ ਹੋਇਆ ਵੀਰੇ ਸਾਡਾ ਦੀਪਕ ਜੀ ਤੁਸੀਂ ਤਿੰਨੇ ਜਣੇ ਤਿੰਨੇ ਜਣੇ ਕਮਾਨ ਦੇ ਵਿਚਾਰ ਸਮਰਥੋਂ ਮਾਪਾਪ ਦਾ ਸੁਪਨਾ ਹੁੰਦਾ ਕਿ ਬੇਟਾ ਹੋਵੇ ਸਾਡੇ ਬੜਾਪਿਆ ਸਾਰਾ ਬਣੇਗਾ ਲੇਕਿਨ ਤੁਸੀਂ ਆਪਣੇ ਆਪ ਨੂੰ ਕਿਹੋ ਜਿਹਾ ਮਹਿਸੂਸ ਕਰਦੇ ਹੋ ਕਿ ਮਾਪਾਪ ਦੀ ਸੇਵਾ ਨਹੀਂ ਆਪਾਂ ਕਰ ਪਾਰੇ ਫਾਦਰ ਸਾਹਿਬ ਚਲੇ ਗਏ ਮੰਮੀ ਬੈੱਡ ਤੇ ਨੇ ਭੈਣ ਬਿਮਾਰ ਹੈ ਹਨਾ ਤੇ ਕਿਸ ਤਰ੍ਹਾਂ ਲੱਗਦਾ ਮਹਿਸੂਸ ਇਸ ਤਰ੍ਹਾਂ ਲੱਗਦਾ ਵੀਰੇ ਮੈਂ ਤਾਂ ਕਹਿੰਦਾ ਹੈ ਜੀ ਜ਼ਿੰਦਗੀ ਰੱਬ ਕਿਸ ਨੂੰ ਦੇਵੇ ਨਾ ਜੈ ਜੀ ਅਜੇ ਕੱਟ ਰਹੇ ਹਾਂਗੇ ਸਰੀਰ ਇਹ ਦੇ ਕੇ ਅਗਲਾ ਮੇਰਾ ਗੈਂ ਦਾ ਘੱਟੇ ਵਰਗੇ ਦਾ ਬੇਗ ਅਗਲਾ ਕਹਿੰਦਾ ਗੱਡਾ ਵਧੀਆ ਸਰੀਰ ਪਰਦੇ ਤੋਂ ਵੱਕਾਣਾ ਪਤਾ ਲੱਗਦਾ ਅਗਲਾ ਫੇਰ ਕਹਿੰਦਾ ਵੀ ਪ੍ਰਮਾਤਮਾ ਨਾ ਹੈ ਜੀ ਨਾ ਇਹ ਜਣਾ ਕਰੀ ਕਿਸੇ ਨਾਲ ਵੀਰੇ ਮੇਰੇ ਡਾਡੀ ਵੀ ਘਰੇ ਬੈਠੇ ਰਹਿੰਦੇ ਨੇ ਚਾਹੇ ਕੋਈ ਨਾ ਵੀ ਕੰਮ ਕਰਦੇ ਤਾਂ ਵੀ ਮੈਂ ਉਹਦਾ ਕਰਦਾ ਕਰਦਾ ਤੱਕ ਕੇ ਰੱਖਿਆ ਜਦੋਂ ਮੈਨੂੰ ਜ਼ੋਲਾਂ ਅਪ੍ਰੈਂਟ ਦੇਖਦਾ ਵੀ ਕਰੀਮ ਆਪਦੇ ਘਰ ਦਾ ਸਾਰਾ ਕਰਦਾ ਚੱਕਿਆ ਹੋਇਆ ਸੀ ਜਦੋਂ ਮੇਰਾ ਡੈਡੀ ਘਰ ਆਇਆ ਉਹ ਦੁਨ ਦਾ ਬਾਜ਼ਾ ਦੇ ਥੱਲੇ ਲੱਗ ਗਿਆ ਉਹਨਾਂ ਨੇ ਕਿਹਾ ਵੀ ਕਿ ਜਦੋਂ ਮੇਰਾ ਡੁੱਬੀ ਗਈਆਂ ਤਸਵੀਰਾਂ ਕਿਦਣਾ ਕਿਤੇ ਭਾਵੂ ਕਰਨ ਵਾਲਿਆਂ ਨੇ ਬਾਈ ਦੇ ਹੰਝੂ ਨਿਕਲੇ ਕਿਉਂਕਿ ਕਿਸੇ ਰਿਸ਼ਤੇਦਾਰ ਨੇ ਵੀ ਕੋਈ ਹੈਲਪ ਨਹੀਂ ਕੀਤੀ ਦਸ ਰਏ ਨੇ ਕਿ ਜੇ ਕੋਈ ਥੋੜੀ-ਮੋਟੀ ਆਂਗਵਾਣ ਤੋਂ ਜਾਂ ਕੋਈ ਦਾਨੀ ਸਜੇ ਹੈਲਪ ਕਰ ਦਿੰਦਾ ਤਾਂ ਰੋਟੀ ਖਾ ਲੈਂਦੇ ਨੇ ਜਾਂ ਆਪਣੀ ਮਾਂ ਵਾਸਤੇ ਦਵਾਈ ਲੈ ਆਂਦੇ ਨੇ ਲੇਕਿਨ ਦਵਾਈ ਖਾਣੀ ਇਹਨਾਂ ਦੇ ਮੰਮੀ ਵਾਸਤੇ ਲਗਾਤਾਰ ਜ਼ਰੂਰੀ ਆ ਤਾਂ ਹੀ ਇਹ ਠੀਕ ਹੋਣਗੇ ਕਿਉਂਕਿ ਹਾਰਟ ਦੇ ਪੇਸ਼ੈਂਟ ਨੇ ਹਾਂਟ ਦੇ ਪੇਸ਼ੈਂਟ ਨੂੰ ਦੁਬਾਰੀ ਦਵਾਈ ਹੈ ਜੋ ਖਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਦੀਪਕ ਜੀ ਜੇ ਕੋਈ ਸਾਡੇ ਦਰਸ਼ਕ ਦੇ ਦਰਸ਼ਕ ਨੇ ਜੋ ਤੁਹਾਨੂੰ ਦੇਖ ਰਹੇ ਨੇ ਜੇ ਤੁਹਾਡੀ ਕੋਈ ਹੈਲਪ ਕਰਨੀ ਚਾਹੁੰਦੇ ਹੋਣ ਕੋਈ ਤੁਹਾਡੇ ਖਾਤਾ ਨੰਬਰ ਕੋਈ ਬੈਂਕ ਕਾਪੀ ਕੋ Google Pay ਨੰਬਰ ਦੇਣਾ ਚਾਹੁੰਗੇ ਤੁਸੀਂ ਇੱਕ ਆਪਣਾ ਐਡਰੈਸ ਜਰੂਰ ਦੱਸਿਓ ਮੇਰਾ ਐਡਰੈਸ ਹੈਗਾ ਸੰਗਰੂਰ ਰਹਿਨੇ ਆ ਸੀ ਉਪਲੀ ਰੋਡ ਤੇ 9988 646582 9988646582 ਵੀਰੇ ਦਵਿੰਦਰ ਦੇ ਨਾਮ ਤੇ ਵੀਰੇ ਕਾਪੀ ਲਗਾ ਲੈਨੇ ਆ ਵੀਰੇ ਆ ਦਿਖਾਇਓ ਵੀ ਕਿਧਰ ਸਿੱਧੀ ਐ ਅ ਇਹ ਇਹਨਾਂ ਦੀ ਕਾਪੀ ਹੈ ਜੀ ਜਿਨ੍ਹਾਂ ਦੇ ਉੱਪਰ ਨੰਬਰ ਲਿਖਿਆ ਹੈਗਾ ਇਹ ਵੀ ਤੁਸੀਂ ਦੇਖ ਸਕਦਾ ਹੋ ਤਸਵੀਰਾਂ ਦੇ ਵਿੱਚ ਕਿ ਇਹਨਾਂ ਨੇ ਦੱਸਿਆ ਹੈ ਕਿ ਇਹ ਇਹਨਾਂ ਦੀ ਕਾਪੀ ਹੈ ਜੇ ਕੋਈ ਦਾਨੀ ਸੱਜਣ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦੀ ਹੈਲਪ ਕਰਨੀ ਚਾਹੇ ਤਾਂ ਕਰ ਸਕਦਾ ਹੈ ਕਿਉਂਕਿ ਬੜੀ ਹੀ ਤੰਗੀ ਦੇ ਵਿੱਚੋਂ ਗੁਜ਼ਰ ਰਹੇ ਹਨ ਤੇ ਕਮਾਈ ਦਾ ਸਾਧਨ ਘਰੇ ਕੋਈ ਵੀ ਨਹੀਂ ਹੈ ਇਹਨਾਂ ਦੇ ਮਦਰ ਬਿਨਾਂ ਸਾਡੇ ਮੌਜੂਦ ਨਹੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਸਾਰੇ ਤੇ ਕੀ ਕਹਿਣਾਗਾ ਤੇ ਹਾਲਾਤ ਕਹਨ ਤੋਂ ਬਣੇ ਕਰਦੇ ਆ ਟੀਜੇ ਹਾਂ ਹਾਲਾਤ ਕਹਨ ਤੋਂ ਬਣੇ ਕਰਦੇ ਜੋ ਜੀ ਹਾਲਤ ਉਹਦਾ ਡੈਡੀ ਦੀ ਡੈਥ ਹੋ ਗਈ ਤੇ ਬੇਟਾ ਤੁਹਾਨੂੰ ਪਤਾ ਹੀ ਉਹਦੀ ਨੀਗਾ ਬਹੁਤ ਘਟਾ 5% ਤੋਂ ਘੱਟ ਕੰਮ ਕਰਨੀ ਜ਼ਿਆਦਾ ਤੇ ਦੁਕਾਨਦਿਆਂ ਦੁਕਾਨ ਵਾਲੇ ਜਵਾਬ ਦੇ ਦਿੰਦੇ ਨੇ ਮਤਲਬ ਜੀ ਮੈਂ ਕਦੇ ਇਲਾਜ ਨਹੀਂ ਕਰਾਇਆ ਬੇਟੇ ਦਾ ਕਿਉਂਕਿ ਪੀਜੀਏ ਤੇ بڑے بڑے ਇਲਾਜ ਹੋਿੰਦੇ ਨੇ ਇਲਾਜ ਕੋਤੋਂ ਬਸ ਜਿੱਥੇ ਦੱਸਣ ਲੋਕਾਂ ਕੋਤੋਂ ਸਾਰੇ ਨਹੀਂ ਇਲਾਜ ਕਰਾ ਲਮਾ ਘਾਣਾ ਹੀ ਵੇਚਦਾ ਪੈਵਿਲਾ ਬੱਚੇ ਠੀਕ ਮੋਸਰ ਕੋ ਮਾਤਾ ਜੀ ਜੇ ਮਾੜੇ ਦੇ ਨਹੀਂ ਰਹੇ ਚੰਗੇ ਦੇ ਨਹੀਂ ਰਹੇ ਤਾਂ ਮਾੜੇ ਦੇ ਨਹੀਂ ਰਹਿੰਦੇ ਤਾਂ ਬੇ ਬੇਟੇ ਨੂੰ ਕੀ ਪ੍ਰੋਬਲਮ ਹੈ ਇਹ ਇਨੋ ਦੀ ਹਾਲਾਤ ਕਦੋਂ ਦੇ ਨੇ ਇਹ ਛੋਟੇ ਨੇ ਘੰਡੂਲਦੇ ਸੀ ਘੰਡੂਲੇ ਨਾਲ ਭੀਗੇ ਭੀਗੇ ਭਗ ਨਾਲ ਪਰ ਦੇਖਰਾ ਉਹ ਸਾਰੇ ਘਰੇ ਫੜਦੇ ਪਰਦੀ ਗੱਲਗੇ ਪਰਦੀ ਗੱਲਗੇ ਤੇ ਡਾਕਟਰਾਂ ਦਾ ਕੀ ਕਹਣਾ ਸੀ ਗਏ ਕਹਿੰਦੇ ਆ ਪਰਦੇ ਨਾਵੇਂ ਬਾਲੇ ਗਲੇ ਫੜਦੇ ਨਾ ਤਾਂ ਸੁਣਨਾ ਨਹੀਂ ਆ ਗਏ ਪਰਦੇ ਨਾਵੇਂ ਬਹਿਣ ਨਹੀਂ ਮੈਂ ਤਾਂ ਹੀ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹਾਂਗੇ ਵੀ ਕੀ ਮੰਗਾ ਤੁਹਾਡੀ ਵੀ ਤੁਹਾਨੂੰ ਜੋ ਤੁਹਾਡੀ ਹੈਲਪ ਕਰ ਸਕਣ ਉਹ ਆਈ ਦਿਆ ਪੁੱਤ ਬਾਹਰ ਗਿਆ ਇਹਨਾਂ ਟੰਡਾ ਦੇ ਗੇ ਮਗਾਣ ਮੰਦ ਵੀ ਛੋੜਦੇ ਨੇ ਇਹਦੇ ਮਗਾਣ ਵਿੱਚ ਬੈਠੀ ਆ ਬਣੀ ਜੀ ਤੇਰੇ ਇਹ ਤਾਂ ਖੇਡਾ ਛੁੱਟ ਜਾਵੇਂ ਟੰਡਾ ਕਿਉਂਕਿ ਜਿਹੜੀ ਪੈਨਸ਼ਨ ਆਉਂਦੀ ਉਹ ਤਾਂ ਕਿਰਾਇਆ ਦੇ ਲਾਗ ਜਾਂਦੀ ਹੈ ਉਹ ਤੋਂ ਵੱਧ ਹੀ ਲੱਗ ਜਾਂਦੀ ਨੇ ਹਾਂਜੀ ਤੇ ਨਹੀਂ ਆਉਂਦਾ ਸਾਡੇ ਪੈਸੇ ਨਹੀਂ ਆ ਯਾਰ ਇਹਨੂੰ ਮੰਗਦਾ ਕਿ ਕਿਰਾਇਆ ਪੂਰਾ ਕਰਦਾ ਬੰਦਾ ਵਾ ਮਤਲਬ ਇਹ ਕੋਈ ਸਹੁਰਿਆਂ ਪੇਕੇਆਂ ਚੋਂ ਕੋਈ ਆਂਧਾਗਾ ਕੋਈ ਹੈਲਪ ਕਰਦਾਗਾ ਕੋਈ ਨਹੀਂ ਆਂਦਾ ਹੈਗਾ ਇਹਦੇ ਨੇ ਇਨਸਾਨ ਬੁੱਝਿਆ ਜੀ ਬਿਲਕੁਲ ਕੋਈ ਵੀ ਹੈਲਪ ਨਹੀਂ ਹੋ ਰਹੀ ਬੇਟਾ ਕੰਮ ਨਹੀਂ ਕਰ پا ਰਿਹਾ ਤੇ ਮਾਤਾ ਜੀ ਖੜੇ ਹੋਣ ਜਿਵੇਂ ਸਮਰਥਨ ਲੜਕੀ ਹੈ ਜੋ ਨਾ ਸੁਣਦਾ ਹੈ ਨਾ ਉਸ ਨੂੰ ਨਾ ਉਹ ਬੋਲ ਸਕਦੀ ਹੈ ਜੀ ਜੀ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਸਾਡ ਨੂੰ ਚਾਹੇ ਜ਼ੋਟਾ ਜਾਂ ਕੋਈ ਪਲਾਟ ਲੈ ਦੇਣ ਉਸ ਤੋਂ ਬਾਅਦ ਓਲੀ ਓਲੀ ਇੱਕ ਕਮਰਾ ਪੈ ਜਾਵੇ ਮੇਰੇ ਸਾਡਾ ਗੁਜ਼ਾਰਾ ਹੋ ਜੀ ਜੀ ਬੇਨਤੀ ਹੱਥ ਜੋੜ ਕੇ ਸੰਗਤ ਨੂੰ ਸੰਗਤ ਦੇ ਅੱਗੇ ਵੀ ਬੇਨਤੀ ਕੀਤੀ ਹੈ ਕਿ ਕੋਈ ਛੋਟਾ ਮੋਟਾ ਇਹਨਾਂ ਦਾ ਜੇ ਮਕਾਨ ਬਣ ਜਾਵੇ ਜਾਂ ਕੋਈ ਪਲਾਟ ਮਿਲ ਜਾਵੇ ਤਾਂ ਇਹਨਾਂ ਨੂੰ ਜੋ ਪਹਾੜ ਵਰਗਾ ਕਰਾਇਆ ਹੈ ਉਦੋਂ ਖੜਾ ਛੁੱਟ ਜਾਵੇਗਾ ਤਾਂ ਮੁਸੀਬਤ ਵਿੱਚ ਲੋਕ ਆਪਾਂ ਦੇ ਅਕਸਰ ਸੁਣਿਆ ਕਿ ਆਪਣਾ ਪਰਛਾਵਾਂ ਵੀ ਸਾਥ ਛੱਡ ਜਾਂਦਾ ਹੈ ਉਹੀ ਕਹਾਵਤ ਇਹਨਾਂ ਦੇ ਨਾਲ ਸੱਚ ਹੋ ਰਹੀ ਹੈ ਦੱਸ ਰਹੇ ਨੇ ਆਂਟੀ ਇਹ ਕਿ ਨਾ ਦਾ ਪੇਕਿਆਂ ਤੋਂ ਕਿੰਨਾ ਸੋਹਰਿਆ ਤੋਂ ਨਾ ਕੋਈ ਰਿਸ਼ਤੇਦਾਰੀਆਂ ਚੋਂ ਕੋਈ ਵੀ ਹੈਲਪ ਨਹੀਂ ਕਰਦੇ ਜੋ ਘਰ ਦੇ ਹਾਲਾਤ ਹਨ ਬਹੁਤ ਜ਼ਿਆਦਾ ਖਰਾਬ ਹਨ ਦਰਸ਼ਕਾਂ ਨੂੰ ਵੀ ਸੀ ਬੇਨਤੀ ਕਰਾਂਗੇ ਕਿ ਇਸ ਸਾਡੇ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿੱਤਾ ਜਾਵੇ ਤਾਂ ਜੋ ਕਿਸੇ ਦਾਨੀ ਸੱਜਣ ਦੇ ਫੋਨ ਦੇ ਵਿੱਚ ਜਾਂ ਉਹਨਾਂ ਦੇ ਨਿਗਾਹ ਧਿਆਨ ਵਿੱਚ ਇਹ ਵੀਡੀਓ ਆ ਜਾਵੇ ਤੇ ਉਹ ਇਹਨਾਂ ਦੀ ਹੈਲਪ ਕਰ ਸਕਦੇ ਹੋਣ ਕਰ ਸਕਣ ਕਿਉਂਕਿ ਘਰ ਦੇ ਹਾਲਾਤ ਨੇ ਜੋ ਬਹੁਤ ਮਾੜੇ ਨੇ ਰੋ ਰੋ ਕੇ ਪੂਰੇ ਪਰਿਵਾਰ ਦਾ ਬੁਰਾ ਹਾਲ ਹੈ ਤੇ ਕਿਧੂੰ ਵੀ ਚਾਨਣਾ ਨਜ਼ਰ ਨਹੀਂ ਆ ਰਿਹਾ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਜਾਂ ਕਿਸੇ ਦਾਨੀ ਸੱਜਣ ਵੱਲੋਂ ਇਹਨਾਂ ਤੱਕ ਕਦੋਂ ਪਹੁੰਚ ਕੀਤੀ ਜਾਂਦੀ ਹੈ